ਕਿ SIT ਦਾ ਹੈੱਡ ਬਣੇ ਭਗਵੰਤ ਮਾਨ ਆਪ, ਤੇ ਨਾਲ ਉਹਦੇ ਲਾ ਦਿਓ ਆਹ ਜਿਹੜਾ ਉਹ ਗੰਜੂ ਆ ਪੰਨੂ, ਜੁਗਨੂੰ ਨਾਲ ਦੋ ਦੋ ਹੱਥ ਕਰਾਂਗੇ ਸਿੱਧੇ, ਕਟਾ ਕਟੀ ਨਾਲ ਹੀ ਕੱਢ ਦਿਆਂ।
ਮਜੀਠੀਆ ਸਾਹਿਬ, ਕੁਝ ਨਿਕਲਿਆ ਅੱਜ ਜਾਂ ਫਿਰ ਅੱਜ ਵੀ ਉਹੀ ਸਵਾਲ ਜਵਾਬ ਰਹੇ?
ਦੇਖੋ, ਮੈਂ ਨਾ ਬੜੀ ਵਾਰੀ ਪਹਿਲਾਂ ਵੀ ਕਹਿ ਚੁੱਕਿਆ ਕਿ SIT ਦਾ ਹੈੱਡ ਬਣੇ ਭਗਵੰਤ ਮਾਨ ਆਪ, ਤੇ ਨਾਲ ਉਹਦੇ ਲਾ ਦਿਓ ਆਹ ਜਿਹੜਾ ਉਹ ਗੰਜੂ ਆ ਪੰਨੂ, ਤੇ ਇੱਕ ਆ ਰਾਜਵੀਰ, ਸੁਖਵੀਰ ਆ, ਜਿੰਨੇ ਦੇ ਓਐਸਡੀਜੇ ਨੇ, ਇਹਨਾਂ ਦੀ ਤਾਂ ਤਸੱਲੀ ਹੋਣੀ। ਇਹਨਾਂ ਨੇ ਐਸਆਈਟੀਆਂ ਨੂੰ ਬਦਲੀ ਜਾਣਾ, ਇਹਨਾਂ ਕੋਲ ਗੱਲ ਹੈ ਕੋਈ ਨਹੀਂ। ਜਿਹੜੇ ਕੇਸਿਸ ਆਲਰੇਡੀ ਕੋਰਟ ਨੇ ਸੈਟਲ ਕਰਤੇ ਆ, ਇਹਨਾਂ ਟਿੱਪਣੀਆਂ ਆ ਗਈਆਂ ਨੇ, ਕੋਰਟ 'ਚ ਮੈਟਰ ਐਡਜੂਡੀਕੇਟ ਹੋ ਗਏ ਆ, ਉਹਨਾਂ ਦੇ ਫੈਸਲੇ ਆ ਗਏ, ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਬੇਫਜ਼ੂਲ, ਬੇ ਮਤਲਬ ਕੋਈ ਸਵਾਲਾਂ ਦਾ ਕੋਈ ਕਨੈਕਸ਼ਨ ਹੀ ਨਹੀਂ, ਰੈਲੇਵੈਂਸ ਹੀ ਨਹੀਂ। ਮਤਲਬ ਇਹ ਜੀ ਗੱਲ ਜਿਹਦਾ ਕੋਈ ਮਤਲਬ ਮੈਂ ਹੁਣ ਤੁਹਾਨੂੰ ਅੰਬਾਨੀ ਦੇ ਸਵਾਲ ਪੁੱਛ ਲਾਂ, ਅੰਬਾਨੀ ਦਾ ਮੈਂ ਕੀ ਜਵਾਬ ਦਊਂਗਾ? ਮਤਲਬ ਸੱਜਾ ਖੱਬਾ ਤੁਸੀਂ, ਮੈਂ ਇਹਨਾਂ ਨੂੰ ਬਾਰ-ਬਾਰ ਕਹਿਣਾ, ਕੇਸ ਰਿਲੇਟਡ ਗੱਲ ਕੋਈ ਨਹੀਂ, ਸਿਰਫ ਤੇ ਸਿਰਫ ਇਹਨਾਂ ਤੇ ਪ੍ਰੈਸ਼ਰ ਹੈ ਕਿ ਮਜੀਠੀਆ ਬੋਲੇ ਨਾ, ਕਿਉਂਕਿ ਮਜੀਠੀਆ ਸਵਾਲ ਕਰਦਾ ਸਰਕਾਰ ਨੂੰ ਤੇ ਇਹ ਜਿੱਦਣ ਤਿੱਖੇ ਚਾਰ ਸਵਾਲ ਹੋ ਜਾਂਦੇ ਮੈਨੂੰ ਸੱਦ ਲੈ। ਇਸ ਲਈ ਮੈਂ ਪਹਿਲਾਂ ਵੀ ਕਹਿ ਕੇ ਗਿਆ, ਅੱਜ ਫੇਰ ਕਹਿ ਕੇ ਚੱਲਿਆ, SIT ਦਾ ਮੁਖੀ ਬਣੇ ਭਗਵੰਤ, ਜੁਗਨੂੰ ਨਾਲ ਦੋ ਦੋ ਹੱਥ ਕਰਾਂਗੇ ਸਿੱਧੇ, ਕਟਾ ਕਟੀ ਨਾਲ ਹੀ ਕੱਢ ਦਿਆਂਗੇ।
ਮਜੀਠੀਆ ਸਾਹਿਬ, ਇੱਕ ਖਰੜਾ ਤੁਹਾਡੇ ਵੱਲੋਂ ਦਿੱਤਾ ਗਿਆ ਸੀ ਅੱਜ ਵੀ, ਕਿਸ ਤਰ੍ਹਾਂ ਨਾਲ ਚਰਨਜੀਤ ਚੰਨੀ ਮੁੱਖ ਮੰਤਰੀ ਬਣੇ, ਜਿਸ ਤੋਂ ਬਾਅਦ ਦੇ ਵਿੱਚ ਸਾਰੀ ਐਫ ਆਈ ਆਰ ਹੈ ਜਿਹੜੀ ਉਹ ਦਰਜ ਹੋਈ ਹੈ, ਉਸ ਬਾਬਤ ਦੇ ਉੱਤੇ ਹੁਣ
ਅੱਜ ਮੈਂ ਇੱਕ ਰੈਪਰੈਜ਼ੈਂਟੇਸ਼ਨ SIT ਨੂੰ ਦੇ ਕੇ ਗਿਆ ਔਰ ਉਹਦੇ 'ਚ ਸਪਸ਼ਟ ਗੱਲ ਦੇਖੋ, ਇੱਕ ਡੀਜੀਪੀ ਲੱਗਿਆ ਬਾਈ ਦਿਨ ਵਾਸਤੇ ਚੱਟੋਪਾਧਿਆ, ਜਿਹਨੂੰ ਸੁਪਰੀਮ ਕੋਰਟ 'ਚ ਕੇਸ ਗਿਆ, ਉਹਦੇ 'ਚ ਉਹਨੂੰ ਰਿਜੈਕਟ ਕਰਤਾ ਸੀਗਾ ਕਿ ਇਹ ਡੀਜੀਪੀ ਨਹੀਂ ਲੱਗ ਸਕਦਾ। ਉਸ ਤੋਂ ਬਾਅਦ ਯੂਪੀਐਸਸੀ ਦਾ ਪੈਨਲ ਬਣਦਾ ਕਿ ਤਿੰਨ ਬੰਦਿਆਂ ਦਾ, ਪੰਜ ਬੰਦਿਆਂ ਦੇ ਨਾਂ ਜਾਂਦੇ, ਤਿੰਨ ਬੰਦਿਆਂ ਦਾ ਨਾਂ ਰეკਮੈਂਡ ਕਰਕੇ ਭੇਜਦੇ ਕਿ ਇਹਦੇ ਚੋਂ ਕਿਸੇ ਨੂੰ ਇੱਕ ਨੂੰ ਡੀਜੀਪੀ ਲਾ ਦਿਓ। ਉਹਦੇ ਚੋਂ ਵੀ ਰਿਜੈਕਟ ਹੋਇਆ। ਰਿਜੈਕਟਡ ਮਾਲ ਨੂੰ, ਚੱਟੋਪਾਧਿਆ ਨੂੰ ਇਹਨਾਂ ਨੇ ਡੀਜੀਪੀ ਲਾਤਾ। ਸਿਰਫ ਇਸ ਲਈ ਲਾਇਆ ਉਸ ਵੇਲੇ ਦੀ ਚੰਨੀ ਦੀ ਸਰਕਾਰ ਨੇ ਕਿ ਸਾਡਾ ਗਿਵ ਐਂਡ ਟੇਕ ਹੋ ਗਿਆ, ਸੌਦਾ ਹੋ ਗਿਆ ਉਹਦੇ ਨਾਲ ਕਿ ਤੂੰ ਆ ਪਰਚਾ ਦੇ ਦੀਂ, ਅਸੀਂ ਤੈਨੂੰ ਉਸ ਪਰਚੇ ਦੇ ਬਦਲੇ ਤੈਨੂੰ ਡੀਜੀਪੀ ਲਾ ਦਿਆਂਗੇ ਫੇਵਰ ਤੇ ਤੈਨੂੰ ਪੈਸੇ ਦੇ ਦਿਆਂਗੇ। ਇਹ ਮੈਂ ਸਪਸ਼ਟ ਆਰੋਪ ਨੇ, ਕਿਉਂਕਿ ਜਿਹੜਾ ਬੰਦਾ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਬਰੀਚ ਕਰਾ ਸਕਦਾ ਹੈ, ਔਰ ਆਨਰੇਬਲ ਸੁਪਰੀਮ ਕੋਰਟ ਦੀ ਇੱਕ ਕਮੇਟੀ ਬਣਦੀ ਹੈ ਔਰ ਉਹ ਕਮੇਟੀ ਫਾਈਂਡਿੰਗ ਦਿੰਦੀ ਹੈ ਉਹਦੇ ਖਿਲਾਫ। ਅੱਜ ਉਹ ਚਾਰਜ ਸ਼ੀਟਡ ਆ ਮੇਜਰ ਪੈਨਲਟੀਜ਼ ਲਈ, ਉਹ ਕੁਝ ਕਰ ਸਕਦਾ। ਜਿਹੜਾ ਪੀਓ ਨੂੰ, ਵੀਪੀ ਸਿੰਘ ਇੱਕ ਪੀਓ ਹੈ ਜਿਹਤੇ ਛੇੜਛਾੜ ਦੇ ਆਰੋਪ ਨੇ, ਇੱਕ ਮਿਸਬਿਹੇਵ ਕੀਤਾ ਇੱਕ ਧੀ ਭੈਣ ਨਾਲ, ਉਸ ਧੀ ਭੈਣ ਤੇ ਝੂਠੇ ਪਰਚੇ ਕਿਹਨੇ ਕੀਤੇ? ਚੱਟੋਪਾਧਿਆ ਨੇ। ਉਸ ਧੀ ਭੈਣ ਨੂੰ ਪ੍ਰੈਸ਼ਰਾਈਜ਼ ਕੌਣ ਕਰਨ ਦੀ ਕਰ ਕੋਸ਼ਿਸ਼ ਕਰ ਰਿਹਾ? ਚੱਟੋਪਾਧਿਆ। ਵੀਪੀ ਸਿੰਘ ਕੌਣ ਹੈ? ਲੁੱਟ ਦਾ ਮਾਲ ਚੱਟੋਪਾਧਿਆ ਦਾ ਸਾਂਭਣ ਵਾਲਾ ਇੱਕ ਬੰਦਾ ਫਿਰੋਜ਼ਪੁਰ ਤੋਂ। ਵੀਪੀ ਸਿੰਘ ਜੀ ਨੇ ਇੱਕ SIT ਬਣੀ, ਆਈਪੀਐਸ ਅਫਸਰ ਨੇ ਇਹਦੇ ਖਿਲਾਫ ਫੈਸਲਾ ਦਿੱਤਾ, ਇੱਕ ਥਾਣੇਦਾਰ ਤੋਂ ਉਹਨੂੰ ਕਲੀਨ ਚਿੱਟ ਦਵਾਤੀ, ਇੱਕ ਪੀਓ ਨੂੰ ਛੇ ਗਨਮੈਨ ਦੇਤੇ ਔਨ ਰਿਕਾਰਡ। ਫਿਰ ਦੂਜਾ ਪੀਓ ਨੂੰ ਸਰਬਜੀਤ, ਇੱਕ ਪੀਓ ਤਾਂ ਵੀਪੀ ਸਿੰਘ, ਦੂਜਾ ਪੀਓ ਸਰਬਜੀਤ, ਜਿਹਨੂੰ ਘਰੇ ਬੁਲਾ ਕੇ ਰੋਟੀ ਖਵਾਉਂਦਾ, ਕਿਵੇਂ ਇਲੀਗਲ ਡਿਟੈਂਸ਼ਨ ਕਰਾਉਣੀ ਹੈ, ਟਾਰਗੇਟਡ ਕਿਲਿੰਗਸ ਕਰਾਉਣੀ ਆ, ਉਹਦੇ ਆਖੇ ਥਾਣੇਦਾਰ ਲਾ ਰਿਹਾ। ਉਸ ਤੋਂ ਬਾਅਦ ਅਗਲਾ ਕੇਸ ਇੰਦਰਪ੍ਰੀਤ ਚੱਢਾ ਸੁਸਾਈਡ ਕੇਸ 'ਚ ਇਹਦਾ ਨਾਂ। ਜਿਹੜਾ ਡੀਜੀਪੀ ਪੀਓ ਨਾਲ ਰੋਟੀ ਖਾਵੇ, ਕਾਨੂੰਨ ਦੀਆਂ ਧੱਜੀਆਂ ਉਡਾਵੇ, ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬਰੀਚ 'ਚ ਹੋਵੇ, ਉਹੋ ਜਿਹੇ ਬੰਦੇ ਨੂੰ ਡੀਜੀਪੀ ਲਾਉਣਾ ਹੀ ਗਲਤ ਕੰਮ ਸੀ। ਉਸ ਨੇ, ਮੈਂ ਵਾਰ-ਵਾਰ ਕਹਿਣਾ, ਚੰਨੀ ਤੋਂ ਪੈਸੇ ਵੀ ਲਏ ਔਰ ਫੇਵਰ ਲਿਆ ਕਿ ਡੀਜੀਪੀ ਲੱਗ ਗਿਆ ਔਰ ਕਿ ਤੇਰਾ ਜਿਹੜਾ ਗਲਤ ਕੰਮ ਹੈ ਮੈਂ ਕਰੂੰਗਾ। ਔਰ ਇੱਕ ਪਟਵਾਲੀਆ ਐਡਵੋਕੇਟ ਜਨਰਲ ਜਿਹੜਾ ਦਿਓਲ ਸਾਹਿਬ ਨੂੰ ਹਟਾ ਕੇ ਬਣਿਆ, ਸਿਰਫ ਇਸ ਲਈ ਬਣਿਆ ਕਿ ਉਹਨੂੰ ਇੱਕ ਜੋ ਸਰਕਾਰ ਨੂੰ ਚਾਹੀਦੀ ਸੀ ਐਡਵਾਈਸ ਉਹ ਦਿੱਤੀ, ਕਈ ਚੀਜ਼ਾਂ ਲੁਕੋ ਲੀਆਂ। ਸੋ ਮੈਂ ਉਹਨਾਂ ਨੂੰ ਕਿਹਾ ਇਸ ਗੱਲ ਦੀ ਇਨਕੁਆਇਰੀ ਕਰੋ। ਅੱਜ ਤੁਸੀਂ ਕਮਿਸ਼ਨ ਬਿਠਾ ਰਹੇ ਹੋ ਚੱਟੋਪਾਧਿਆ, ਜੇ ਉਹ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰ ਸਕਦਾ, ਕਿਸੇ ਤੇ ਪਰਚਾ ਦੇ ਸਕਦਾ, ਕਿਉਂਕਿ ਮੇਰਾ ਪਰਚਾ ਇਲੀਗਲ ਲੀਗਲੀ ਹੋ ਹੀ ਨਹੀਂ ਸਕਦਾ, ਕਿਉਂਕਿ ਜਿਹੜਾ ਪਰਚਾ ਕੋਰਟ ਨੇ ਫੈਸਲਾ ਦੇਤਾ, ਕੋ ਹਾਈ ਕੋਰਟ ਨੇ ਉਹ ਰੀ ਇਨਵੈਸਟੀਗੇਟ ਕਰਾ ਲਿਆ, ਦਸ ਚਲਾਨ ਪੇਸ਼ ਹੋ ਗਏ, ਇਹਦੇ ਕੋਲ ਅਧਿਕਾਰ ਹੀ ਕੋਈ ਨਹੀਂ ਸੀ। ਔਰ ਇਹੀ ਕਾਰਨ ਸੀ ਕਿ ਚਾਰ ਏਡੀਜੀਪੀ ਰਿਫਿਊਜ਼ ਕਰ ਗਏ, ਤਿੰਨ ਡੀਜੀਪੀ ਬਦਲਨੇ ਪਏ, ਸਹੋਤਾ ਸਾਹਿਬ ਨੇ ਵੀ ਰਿਫਿਊਜ਼ ਕੀਤਾ, ਦਿਨਕਰ ਗੁਪਤੇ ਨੇ ਵੀ ਰਿਫਿਊਜ਼ ਕੀਤਾ। ਮਗਰ ਜਿਹਨੂੰ ਕੋਈ ਫਾਇਦਾ ਲੈਣਾ ਸੀ ਸਰਕਾਰ ਕੋਲੋਂ, ਉਹਨੇ ਇਹਨਾਂ ਸਰਕਾਰ ਦੀ ਗੱਲ 'ਚ ਆ ਗਿਆ। ਜੋ ਉਹਦੀ ਇਨਕੁਆਇਰੀ ਹੋਵੇ, ਨੋਬਡੀ is above law.